ਕਦੇ ਉੱਥੇ ਜਾ ਕੇ ਇਦਾਂ ਦਾ ਫੀਲ ਹੋਇਆ ਕਿ ਮਤਲਬ ਤੁਸੀਂ ਸਰਦਾਰ ਹੋ, ਤੁਹਾਨੂੰ ਕਦੇ ਉਸ ਕਰਕੇ ਉੱਥੇ ਕੁਝ ਫੇਸ ਕਰਨਾ ਪਿਆ ਹੋਵੇ ਕਿ?
ਉੱਥੇ ਇੰਨੇ ਸਰਦਾਰ ਹੈ ਨਹੀਂ ਜਿੰਨੇ ਇੱਥੇ ਹੈਗੇ ਨੇ। ਤੇ ਇੱਕ ਜਾ ਕੇ ਇੱਕ ਡਿਫਰੈਂਟ ਇੱਕ ਕਲਚਰਲ ਸ਼ੌਕ ਸੀਗਾ ਕਿ ਇੱਥੇ ਯਾਰ ਇੱਥੇ ਕੋਈ ਆਪਣਾ ਨਹੀਂ ਹੈਗਾ, ਬਟ ਉਹ ਜਾ ਜਾ ਕੇ ਹੀ ਲੱਗਦਾ।
ਹੂੰ।
ਜਦ ਤੁਸੀਂ ਉੱਥੇ ਜਾਓ, ਉੱਥੇ ਲੋਕਾਂ ਨੂੰ ਮਿਲੋ, ਫਿਰ ਰਿਅਲਾਈਜ਼ ਹੁੰਦਾ ਕਿ ਯਾਰ ਇਹ ਇਹ ਤਾਂ ਸਾਰੇ ਆਪਣੇ ਹੀ ਹੈਗੇ ਨੇ। ਕਦੀ ਘਰੋਂ ਬਾਹਰ ਨਿਕਲਿਆ ਨਹੀਂ ਤਾਂ ਹੁੰਦਾ ਯਾਰ ਕਿ ਮੈਂ ਇੱਕ ਬੜੀ ਯਾਰ ਵੱਖਰੀ ਜਗ੍ਹਾ ਤੇ ਆ ਗਿਆ। ਮੈਨੂੰ ਸ਼ੱਕ ਲੱਗਦਾ ਸ਼ਾਇਦ ਅਗਰ ਮੈਂ ਦਿੱਲੀ ਗਿਆ ਹੁੰਦਾ ਤਾਂ ਵੀ ਮੈਨੂੰ ਇਹੀ ਲੱਗਦਾ। ਉਹ ਤਾਂ ਫਿਰ ਜਾਣਾ।
ਨਾਰਮਲ ਲੋਕਾਂ ਦੇ ਵਿੱਚ ਬੜੀ ਇਹ ਗੱਲ ਕਹੀ ਜਾਂਦੀ ਹੈ ਨਾ, ਲੋਕੀ ਕਹਿੰਦੇ ਆ ਕਿ ਜੀ ਪੰਜਾਬ ਦੇ ਵਿੱਚ ਹੀ ਰਹਿੰਦੇ ਹੋ ਤੁਸੀਂ, ਸਰਦਾਰ ਹੈਗੇ ਹੋ, ਤਾਂ ਤੁਹਾਨੂੰ ਲੱਗਦਾ, ਪੰਜਾਬ ਤੋਂ ਬਾਹਰ ਆ ਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਸਰਦਾਰ ਨਾਲ ਹੁੰਦਾ ਕੀ ਕੁਛ ਹੈ।
ਉੱਥੇ ਮੈਂ ਫਲੈਟ ਵਿੱਚ ਰਹਿ ਰਿਹਾ ਤੇ ਜਦ ਮੈਂ ਥੋੜ੍ਹਾ ਸੰਡੇ ਨੂੰ ਨਿਕਲਦਾ, ਮੈਂ ਗੁਰਦੁਆਰੇ ਜਾਣਾ ਹੈ, ਉਹ ਆਪ ਕਹਿੰਦੇ ਨੇ ਕਿ ਅਸੀਂ ਵੀ ਚੱਲਦੇ ਹਾਂ।
ਹੂੰ। ਅੱਛਾ।
ਤੇ ਉਹ ਮੇਰੇ ਐਸਾ ਇੱਕ ਵਾਰੀ ਵੀ ਨਹੀਂ ਹੋਇਆ ਹੋਏਗਾ ਕਿ ਮੈਂ ਗੁਰਦੁਆਰੇ ਗਿਆ ਔਰ ਮੈਂ ਇਕੱਲਾ ਗਿਆ।
ਤੇ ਕਿਉਂਕਿ ਇੱਥੇ ਇਹ ਚੀਜ਼ ਇੱਕ ਕਹੀ ਜਾਂਦੀ ਹੈ ਕਿ ਬੜੀ ਨਾ ਉਹ ਹੈਗੀ ਹੈ, ਧਰਮਾਂ ਨੂੰ ਲੈ ਕੇ ਨਾ ਬੜਾ ਇੱਕ ਕਹਿ ਲਓ ਬੈਰੀਅਰ ਕ੍ਰੀਏਟ ਕੀਤਾ ਹੁੰਦਾ ਕਿ ਜੀ ਨਹੀਂ, ਮੈਂ ਇੱਥੇ ਨਹੀਂ ਜਾਣਾ, ਮੈਂ ਉੱਥੇ ਨਹੀਂ ਜਾਣਾ।
ਦੇਖੋ, ਦਿੱਕਤ ਇਹੀ ਹੈ ਕਿ ਜਦ ਅਸੀਂ ਸਮਝਣਾ ਸ਼ੁਰੂ ਕਰ ਦਾਂਗੇ ਨਾ ਕਿ ਉਹ ਧਰਮ ਵੱਖਰਾ, ਸਾਡਾ ਧਰਮ ਵੱਖਰਾ, ਅਗਰ ਤੁਸੀਂ ਬਾਟਮ ਲਾਈਨ ਤੇ ਜਾਓ, ਹੈ ਤਾਂ ਸਭ ਇੱਕੋ ਹੀ ਨਾ।
ਹੂੰ ਹੂੰ।
ਜਾਂ ਮੈਨੂੰ ਨਹੀਂ ਸਮਝ ਆਉਂਦਾ ਕਿ ਧਰਮ ਦੀ ਵੰਡੀਆਂ ਪਾਉਣ ਨਾਲ ਫਾਇਦਾ ਕਿਹਨੂੰ ਹੋ ਰਿਹਾ।
ਕਦੇ ਉੱਥੇ ਜਾ ਕੇ ਇਦਾਂ ਦਾ ਫੀਲ ਹੋਇਆ ਕਿ ਮਤਲਬ ਤੁਸੀਂ ਸਰਦਾਰ ਹੋ, ਤੁਹਾਨੂੰ ਕਦੇ ਉਸ ਕਰਕੇ ਉੱਥੇ ਕੁਝ ਫੇਸ ਕਰਨਾ ਪਿਆ ਹੋਵੇ ਕਿਸੇ ਨੇ ਤੁਹਾਡੇ ਵਰਕ ਕਲਚਰ ਦੇ ਵਿੱਚ, ਜਾਂ ਉੱਥੇ ਬਾਹਰ ਵਿਚਰਦੇ ਕਿਤੇ ਘੁੰਮਣ ਫਿਰਨ ਜਾਂਦੇ ਕਦੇ ਕਿਸੇ ਨੇ ਕੁਝ ਇਦਾਂ ਦਾ ਕਿਹਾ ਹੋਵੇ?
ਨਹੀਂ, ਪਰਸਨਲੀ ਤਾਂ ਮੈਨੂੰ ਉੱਥੇ ਮੈਂ ਤਾਂ ਇੰਜੋਏ ਕੀਤੀ ਹੈ ਲਾਈਫ ਔਰ ਮੈਨੂੰ ਉੱਥੇ ਕਿਸੇ ਨੇ ਕੁਛ ਨਹੀਂ ਕਿਹਾ। ਤੇ ਬਟ ਇਹੀ ਹੈਗਾ ਕਿ ਵੀ ਉੱਥੇ ਇੰਨੇ ਸਰਦਾਰ ਹੈ ਨਹੀਂ ਜਿੰਨੇ ਇੱਥੇ ਹੈਗੇ ਨੇ। ਤੇ ਇੱਕ ਜਾ ਕੇ ਇੱਕ ਡਿਫਰੈਂਟ ਇੱਕ ਕਲਚਰਲ ਸ਼ੌਕ ਸੀਗਾ ਕਿ ਇੱਥੇ ਯਾਰ ਇੱਥੇ ਕੋਈ ਆਪਣਾ ਨਹੀਂ ਹੈਗਾ, ਬਟ ਉਹ ਜਾ ਜਾ ਕੇ ਹੀ ਲੱਗਦਾ।
ਹੂੰ।
ਜਦ ਤੁਸੀਂ ਉੱਥੇ ਜਾਓ, ਉੱਥੇ ਲੋਕਾਂ ਨੂੰ ਮਿਲੋ, ਫਿਰ ਰਿਅਲਾਈਜ਼ ਹੁੰਦਾ ਕਿ ਯਾਰ ਇਹ ਯਾਰ ਇਹ ਤਾਂ ਸਾਰੇ ਆਪਣੇ ਹੀ ਹੈਗੇ ਨੇ। ਉਹ ਜਾ ਕੇ ਮੈਨੂੰ ਮੈਨੂੰ ਇਹ ਵੀ ਸੀਗਾ ਨਾ ਕਿ ਮੈਂ ਕਦੀ ਘਰੋਂ ਬਾਹਰ ਨਿਕਲਿਆ ਨਹੀਂ ਸੀਗਾ, ਤੇ ਮੈਨੂੰ ਸੀਗਾ ਕਿ ਮੈਂ ਇੱਕ ਓਪਰਚੁਨਿਟੀ ਕਿਉਂ ਛੱਡਾਂ, ਜਦ ਮੈਂ ਘਰ ਦੇ ਬਾਹਰ ਜਾ ਕੇ ਇੰਨੀ ਵਧੀਆ ਇੱਕ ਕੰਮ ਕਰ ਸਕਦਾ, ਮੈਂ ਓਪਰਚੁਨਿਟੀ ਕਿਉਂ ਛੱਡਾਂ?
ਹੂੰ ਹੂੰ ਹੂੰ।
ਤੇ ਮੈਂ ਚਲਾ ਗਿਆ। ਕਦੀ ਘਰੋਂ ਬਾਹਰ ਨਿਕਲਿਆ ਨਹੀਂ ਤਾਂ ਹੁੰਦਾ ਯਾਰ ਕਿ ਮੈਂ ਇੱਕ ਬੜੀ ਯਾਰ ਵੱਖਰੀ ਜਗ੍ਹਾ ਤੇ ਆ ਗਿਆ। ਮੈਨੂੰ ਸ਼ੱਕ ਲੱਗਦਾ ਸ਼ਾਇਦ ਅਗਰ ਮੈਂ ਦਿੱਲੀ ਗਿਆ ਹੁੰਦਾ ਤਾਂ ਵੀ ਮੈਨੂੰ ਇਹੀ ਲੱਗਦਾ ਮੈਂ ਇੱਕ ਬੜੀ ਵੱਖਰੀ ਜਗ੍ਹਾ ਤੇ ਆ ਗਿਆ।
ਹੂੰ।
ਬਟ ਇੱਕ ਵਾਰੀ ਜਦ ਤੁਸੀਂ ਉੱਥੇ ਬੈਠੋ, ਲੋਕਾਂ ਨਾਲ ਗੱਲਾਂ ਕਰੋ, ਫਿਰ ਹੁੰਦਾ ਕਿ ਨਹੀਂ ਯਾਰ ਇਹ ਤਾਂ ਸਭ ਆਪਣਾ ਹੀ ਹੈਗਾ। ਉਹ ਤਾਂ ਫਿਰ ਜਾਣਾ।
ਨਾਰਮਲ ਲੋਕਾਂ ਦੇ ਵਿੱਚ ਬੜੀ ਇਹ ਗੱਲ ਕਹੀ ਜਾਂਦੀ ਹੈ ਨਾ, ਲੋਕੀ ਕਹਿੰਦੇ ਆ ਕਿ ਜੀ ਪੰਜਾਬ ਦੇ ਵਿੱਚ ਹੀ ਰਹਿੰਦੇ ਹੋ ਤੁਸੀਂ, ਸਰਦਾਰ ਹੈਗੇ ਹੋ, ਤਾਂ ਤੁਹਾਨੂੰ ਲੱਗਦਾ, ਪੰਜਾਬ ਤੋਂ ਬਾਹਰ ਆ ਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਸਰਦਾਰ ਨਾਲ ਹੁੰਦਾ ਕੀ ਕੁਛ ਹੈ। ਕੀ ਕੁਛ ਹੁੰਦਾ ਇਹੋ ਜਿਹਾ?
ਮੈਂ ਮੈਂ ਤਾਂ ਅੱਜ ਤੱਕ ਕੋਈ ਫੇਸ ਨਹੀਂ ਕੀਤਾ ਔਰ ਮੈਂ ਚਾਹੂੰਗਾ ਕਿ ਕੋਈ ਐਸਾ ਫੇਸ ਵੀ ਨਾ ਕਰੇ। ਬਟ ਮੈਂ ਮੈਂ ਤਾਂ ਮੈਂ ਤਾਂ ਅੱਜ ਤੱਕ ਕੋਈ ਫੇਸ ਨਹੀਂ ਕੀਤਾ ਇਸ ਤਰੀਕੇ ਦਾ।
ਮਤਲਬ ਜਿਹੜੀਆਂ ਗੱਲਾਂ ਹੁੰਦੀਆਂ ਨੇ ਵੀਡੀਓਜ਼ ਦੇ ਵਿੱਚ, ਕਿਹਾ ਜਾਂਦਾ ਹੈ ਕਿ ਜੀ ਉੱਥੇ ਜਾ ਕੇ ਸਰਦਾਰਾਂ ਨਾਲ ਬੜਾ ਮਾੜਾ ਹੁੰਦਾ ਹੈ, ਉੱਥੇ ਜੀ ਤੁਹਾਨੂੰ ਟੌਰਚਰ ਕੀਤਾ ਜਾਂਦਾ, ਤੁਹਾਨੂੰ ਤਾਨੇ ਮਾਰੇ ਜਾਂਦੇ ਨੇਗੇ, ਕਹਿੰਦੇ ਨੇ ਤੁਹਾਡੇ ਬਾਰਾਂ ਵੱਜ ਗਏ, ਤੁਹਾਨੂੰ ਬੜਾ ਕੁਝ ਕਿਹਾ ਜਾਂਦਾ। ਉਹ ਗੱਲਾਂ ਮਤਲਬ ਵੀਡੀਓਜ਼ ਹੀ ਨੇ ਫਿਰ?
ਹੋ ਸਕਦਾ ਕੋਈ ਇੱਕ ਅੱਧਾ ਕੇਸ ਹੋਇਆ ਹੈ। ਪਰਸਨਲੀ ਮੈਂ ਆਪਣੀ ਲਾਈਫ ਵਿੱਚ ਕਦੇ ਉਹ ਫੇਸ ਨਹੀਂ ਕੀਤਾ। ਮਤਲਬ ਪਿਛਲੇ ਦੋ ਸਾਲ ਮੈਨੂੰ ਹੋ ਗਏ ਉੱਥੇ ਰਹਿੰਦੇ ਹੋਏ ਅਪਰੋਕਸੀਮੇਟਲੀ। ਪਰਸਨਲੀ ਮੈਂ ਤਾਂ ਐਸਾ ਐਸਾ ਕੁਝ ਫੇਸ ਫੇਸ ਨਹੀਂ ਕੀਤਾ।
ਤੁਹਾਡੇ ਨਾਲ ਜਿਹੜੇ ਉੱਥੇ ਫਰੈਂਡ ਸਰਕਲ ਤੁਹਾਡਾ ਕੋਈ ਹੈਗਾ?
ਮੈਂ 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 ਤਾਂ ਸਗੋਂ ਮੈਂ ਤਾਂ ਫਰੈਂਡ ਸਰਕਲ ਕਦੀ ਗੱਲ ਹੁੰਦੀ ਹੈ, ਉੱਥੇ ਮੈਂ ਫਲੈਟ ਵਿੱਚ ਰਹਿ ਰਿਹਾ ਤੇ ਜਦ ਮੈਂ ਥੋੜ੍ਹਾ ਸੰਡੇ ਨੂੰ ਨਿਕਲਦਾ, ਮੈਂ ਗੁਰਦੁਆਰੇ ਜਾਣਾ ਹੈ, ਉਹ ਆਪ ਕਹਿੰਦੇ ਨੇ ਕਿ ਅਸੀਂ ਵੀ ਚੱਲਦੇ ਹਾਂ।
ਹੂੰ। ਅੱਛਾ।
ਤੇ ਉਹ ਮੇਰੇ ਐਸਾ ਇੱਕ ਵਾਰੀ ਵੀ ਨਹੀਂ ਹੋਇਆ ਹੋਏਗਾ ਕਿ ਮੈਂ ਗੁਰਦੁਆਰੇ ਗਿਆ ਔਰ ਮੈਂ ਇਕੱਲਾ ਗਿਆ। ਕੋਈ ਨਾ ਕੋਈ ਆ ਕੇ ਮੈਨੂੰ ਕਹਿ ਰਹਿੰਦਾ ਕਿ ਬਲਜੀਤ, ਮੁਝੇ ਵੀ ਲੈ ਕੇ ਚਲੋ, ਮੁਝੇ ਵੀ ਲੈ ਕੇ ਚਲੋ। ਮੈਂ ਤਾਂ ਇਸ ਤਰੀਕੇ ਦਾ ਜੈਨੂਅਨਲੀ ਕੋਈ ਫੇਸ ਨਹੀਂ ਕੀਤਾ, ਹੋ ਸਕਦਾ ਕਿਸੇ ਇੱਕ ਅੱਧੇ ਨਾਲ ਹੋਇਆ। ਮੈਂ ਪਰਸਨਲੀ ਮੇਰਾ ਕੋਈ ਇਸ ਤਰ੍ਹਾਂ ਦਾ ਉਹ ਨਹੀਂ ਰਿਹਾ ਐਕਸਪੀਰੀਅੰਸ।
ਮਤਲਬ ਕਹਿ ਸਕਦੇ ਹਾਂ ਕਿ ਜਿਵੇਂ ਜਿਹੜਾ ਕੰਸੈਪਟ ਇੱਕ ਹੈਗਾ ਕਿ ਜੀ ਉਪਦੇਸ਼ ਚੌਂ ਵਰਨਾ ਕੋ ਸਾਂਝਾ, ਉਹ ਚੀਜ਼ ਐਕਚੁਅਲ ਦੇ ਵਿੱਚ ਉੱਥੇ ਹੈਗੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਜਾਣ ਲਈ? ਜਿਵੇਂ ਤੁਸੀਂ ਕਹਿ ਰਹੇ ਹੋ ਤੁਹਾਡੇ ਬਾਕੀ ਫਰੈਂਡਸ ਨੇ, ਉਹ ਤੁਹਾਨੂੰ ਆਪ ਕਹਿੰਦੇ ਅਸੀਂ ਨਾਲ ਜਾਣਾ ਹੈ, ਤੇ ਕਿਉਂਕਿ ਇੱਥੇ ਇਹ ਚੀਜ਼ ਇੱਕ ਕਹੀ ਜਾਂਦੀ ਹੈ ਕਿ ਬੜੀ ਨਾ ਉਹ ਹੈਗੀ ਹੈ, ਧਰਮਾਂ ਨੂੰ ਲੈ ਕੇ ਨਾ ਬੜਾ ਇੱਕ ਕਹਿ ਲਓ ਬੈਰੀਅਰ ਕ੍ਰੀਏਟ ਕੀਤਾ ਹੁੰਦਾ ਕਿ ਜੀ ਨਹੀਂ, ਮੈਂ ਇੱਥੇ ਨਹੀਂ ਜਾਣਾ, ਮੈਂ ਉੱਥੇ ਨਹੀਂ ਜਾਣਾ। ਤੁਸੀਂ ਉੱਥੇ ਉਹਨਾਂ ਨੂੰ ਜਿਵੇਂ ਗੁਰਦੁਆਰਾ ਸਾਹਿਬ ਲੈ ਕੇ ਜਾਂਦੇ ਹੋ, ਹੋ ਸਕਦਾ ਕਿਸੇ ਵੇਲੇ ਤੁਸੀਂ ਉਹਨਾਂ ਦੇ ਨਾਲ ਕਦੇ ਮੰਦਿਰ ਵੀ ਗਏ ਹੋਵੋ, ਤੇ ਕੁਝ ਫੀਲ ਹੁੰਦਾ ਕਿ ਉਹ ਤੁਹਾਨੂੰ ਹੇਟ ਕਰਦੇ ਆ ਜਾਂ ਤੁਹਾਨੂੰ ਜਿਹੜਾ ਉਹ ਕਹਿੰਦੇ ਆ ਕਿ ਨਹੀਂ, ਅਸੀਂ ਇੱਥੇ ਨਹੀਂ ਜਾਣਾ, ਅਸੀਂ ਇੱਥੇ ਨਹੀਂ ਜਾਣਾ?
ਨਹੀਂ, ਮੈਂ ਤਾਂ ਸਟਾਰਟਿੰਗ ਵਿੱਚ ਮੈਂ ਦੱਸਦਾ, ਇੱਕ ਵਾਰੀ ਸੀਗੇ ਮੇਰੇ ਦੋ ਦੋਸਤ, ਪਹਿਲੇ ਮੈਂ ਇੱਕ ਪੀਜੀ 'ਚ ਰਹਿੰਦਾ ਸੀਗਾ ਤੇ ਦੋ ਤਿੰਨ ਮਹੀਨੇ, ਉਸ ਤੋਂ ਬਾਅਦ ਮੈਂ ਸ਼ਿਫਟ ਕਰ ਗਿਆ ਸੀ, ਤੇ ਮੇਰੇ ਪੀਜੀ ਵਾਲੇ ਦੋ ਦੋਸਤ ਸੀਗੇ। ਅਸੀਂ ਕੀ ਕੀਤਾ, ਸੰਡੇ ਸੀਗਾ, ਬਾਹਰ ਨਿਕਲਣਾ ਸੀ, ਅਸੀਂ ਪਹਿਲੇ ਗਏ ਗੁਰਦੁਆਰੇ।
ਹੂੰ।
ਗੁਰਦੁਆਰੇ ਗਏ, ਉੱਥੇ ਜਾ ਕੇ ਬੈਠੇ, ਘੰਟਾ ਡੇਢ ਘੰਟੇ ਬੈਠੇ, ਤੇ ਉੱਥੇ ਜਾ ਕੇ ਫਿਰ ਲੰਗਰ ਛਕਿਆ। ਉਸ ਤੋਂ ਬਾਅਦ ਬਾਹਰ ਨਿਕਲੇ। ਉਹਨਾਂ ਨੇ ਪੂਰੇ ਟਾਈਮ ਤੇ ਉਸ ਤਰੀਕੇ ਦੇ ਮੇਰੇ ਤੋਂ ਪੁੱਛਦੇ ਰਹੇ, ਐਸੇ ਕਿਆ, ਇਹ ਕਿਆ ਹੋਤਾ ਹੈ, ਇਸ ਇਸਕੋ ਕੈਸੇ ਕਰਤੇ ਹੈ, ਸਾਰੀ ਚੀਜ਼ਾਂ ਉਹਨਾਂ ਨੇ ਮੇਰੇ ਤੋਂ ਪੁੱਛੀਆਂ, ਸਮਝੀਆਂ। ਬਾਰਾਂ ਇੱਕ ਵਜੇ ਦੇ ਕਰੀਬ ਫਿਰ ਅਸੀਂ ਚਲੇ ਗਏ ਇਸਕੌਨ ਟੈਂਪਲ।
ਹੂੰ।
ਇਸਕੌਨ ਟੈਂਪਲ ਗਏ, ਉੱਥੇ ਜਾ ਕੇ ਫਿਰ ਅਸੀਂ ਉੱਥੇ ਜਿਹੜਾ ਉਹਨਾਂ ਦਾ ਲੰਗਰ ਹੁੰਦਾ ਉੱਥੇ ਬੈਠੇ ਥੋੜ੍ਹੀ ਦੇਰ, ਲੰਗਰ ਛਕਿਆ, ਅਸੀਂ ਆ ਗਏ। ਦੇਖੋ, ਦਿੱਕਤ ਇਹੀ ਹੈ ਕਿ ਜਦ ਅਸੀਂ ਸਮਝਣਾ ਸ਼ੁਰੂ ਕਰ ਦਾਂਗੇ ਨਾ ਕਿ ਉਹ ਧਰਮ ਵੱਖਰਾ, ਸਾਡਾ ਧਰਮ ਵੱਖਰਾ, ਅਗਰ ਤੁਸੀਂ ਬਾਟਮ ਲਾਈਨ 'ਤੇ ਜਾਓ, ਹੈ ਤਾਂ ਸਭ ਇੱਕੋ ਹੀ ਨਾ, ਸਭ ਇੱਕੋ ਹੀ ਚੀਜ਼ਾਂ ਹੈਗੀਆਂ ਨੇ।
ਹੂੰ ਹੂੰ।
ਹੁਣ ਜਾ ਕੇ ਸਮਝਣ ਵਾਲੀ ਗੱਲ ਹੈਗੀ ਹੈ, ਸਾਰੇ ਧਰਮ ਇੱਕੋ ਹੀ ਗੱਲ ਬੋਲਦੇ ਨੇ। ਇਹ ਤਾਂ ਮੈਂ ਗਲਤ ਤਰੀਕੇ ਨਾਲ ਲਿਆ ਜਾਂਦਾ ਹੈ ਜਾਂ ਮੈਨੂੰ ਨਹੀਂ ਸਮਝ ਆਉਂਦਾ ਕਿ ਧਰਮ ਦੀ ਵੰਡੀਆਂ ਪਾਉਣ ਨਾਲ ਫਾਇਦਾ ਕਿਹਨੂੰ ਹੋ ਰਿਹਾ, ਮੈਨੂੰ ਸਮਝ ਨਹੀਂ ਆਉਂਦਾ। ਅਬ ਮੈਂ ਮੇਰੇ ਤਾਂ ਦੋਸਤ ਹੈਗੇ ਨੇ ਸਾਰੇ, ਇਸ ਤਾਂ ਪੂਰਾ ਇੰਜੋਏ ਕਰਦੇ ਆ। ਮੈਨੂੰ ਤਾਂ ਨਹੀਂ ਲੱਗਦਾ ਕਿ ਮੈਂ ਕਦੇ ਉਹਨਾਂ ਨਾਲ ਕੋਈ ਲੜ ਲਾਂਗਾ। ਉਹ ਇਹ ਤਾਂ ਬਹੁਤ ਛੋਟੀ ਚੀਜ਼ ਹੈ ਕਿ ਵੀ ਧਰਮ ਦੇ ਡਿਫਰੈਂਸੀਏਸ਼ਨ ਪਿੱਛੇ ਲੜ ਗਏ। ਗੁਰੂ ਤੇਗ ਬਹਾਦਰ ਜੀ ਨੇ ਹਿੰਦੂ ਧਰਮ ਵਾਸਤੇ ਆਪਣੀ ਆਪਣੀ ਸ਼ਹੀਦੀ ਦੇ ਦਿੱਤੀ, ਤੇ ਮੈਂ ਮੇਰੇ ਮਤਲਬ ਮੇਰਾ ਹੱਕ ਬਣਦਾ ਕਿ ਮੈਂ ਉਸ ਧਰਮ ਦੇ ਖਿਲਾਫ ਕੁਝ ਬੋਲਾਂ ਜਿੱਥੇ ਸ਼ਹੀਦੀ ਦਿੱਤੀ ਗਈ ਹੈਗੀ ਹੈ, ਜਾਂ ਕਿਸੇ ਹੋਰ ਧਰਮ ਦਾ ਕਿਸੇ ਹੋਰ ਧਰਮ ਨੂੰ ਲੈ ਕੇ ਹੱਕ ਬਣਦਾ?
ਹੂੰ। ਹੂੰ।
ਕਿੰਨੀਆਂ ਸ਼ਹੀਦੀਆਂ ਦਿੱਤੀਆਂ ਨੇ ਸਾਡੇ ਗੁਰੂਆਂ ਨੇ, ਸਾਡੇ ਸਿੰਘਾਂ ਨੇ। ਉਹੀ ਹੈ ਕਿ ਵੀ ਜਦ ਤੱਕ ਅਸੀਂ ਇੰਟੈਂਟ ਨੂੰ ਨਹੀਂ ਸਮਝਾਂਗੇ, ਉਹ ਆਏਗਾ ਨਹੀਂ। ਉਹ ਇੱਕ ਹਵਾ ਬਣਿਆ ਹੋਇਆ ਹੈ ਕਿ ਧਰਮ ਧਰਮ ਧਰਮ, ਤਾਂ ਹੀ ਉਹ ਡਿਫਰੈਂਸੀਏਸ਼ਨ ਕ੍ਰੀਏਟਡ ਹੈ। ਐਟ the and ਤਾਂ ਸਭ ਇੱਕੋ।